ਦੋਸਤੋ, ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ professor H S Walia, former Vice Principal, D A V College Amritsar, Head Economics Department ਅਤੇ ਸਾਬਕਾ Class one Officer, Reserve Bank of India, Department of Economic Analysis and Policy। ਦੋਸਤੋ, ਅੱਜ ਦਾ ਇਸ਼ੂ ਜਿਹੜਾ ਕਿ ਮੈਂ ਪੰਜ ਦਸ ਮਿੰਟ ਦੱਸਣ ਜਾ ਰਿਹਾ, ਬਹੁਤ ਹੀ ਇੰਪੋਰਟੈਂਟ ਹੈ। ਇੰਡੀਆ ਦੇ ਵਿੱਚ ਡੈਮੋਕ੍ਰੇਸੀ ਦਾ ਬਹੁਤ ਵੱਡਾ ਪਰਵ, ਜਿਹਨੂੰ ਕਿ ਜਨਰਲ ਇਲੈਕਸ਼ਨ ਕਹਿੰਦੇ ਨੇ, ਜਨਰਲ ਇਲੈਕਸ਼ਨ ਦੋ ਹਜ਼ਾਰ ਚੌਵੀ ਹੋ ਰਹੇ ਨੇ। ਤਕਰੀਬਨ ਅੱਧੇ ਫੇਜ਼ਸ ਜਿਹੜੇ ਨੇ, ਤਿੰਨ ਫੇਜ਼ ਖਤਮ ਹੋ ਗਏ ਨੇ ਤੇ ਬਾਕੀ ਫੇਜ਼ਸ 'ਚ ਹਾਲੀ ਇਲੈਕਸ਼ਨ ਹੋਣਾ। ਔਰ ਮੈਂ ਸਮੇਂ-ਸਮੇਂ ਤੇ ਇਹਦੇ ਬਾਰੇ ਬੋਲਦਾ ਰਹਿਣਾ, ਰੈਲੀਜ਼ 'ਚ ਜਾਂ ਹੋਰ ਪਬਲਿਕ ਦੇ ਨਾਲ ਗੱਲਬਾਤ ਕਰਦੇ ਰਹੀਦਾ, ਪਰ ਅੱਜ ਮੈਂ ਇਹਦੇ ਬਾਰੇ ਜਿਹੜਾ ਇੱਕ ਅਰਥ ਸ਼ਾਸਤਰੀ ਦੇ ਤੌਰ ਤੇ ਔਰ ਮੇਰਾ ਜੋ ਤਜਰਬਾ ਰਿਜ਼ਰਵ ਬੈਂਕ ਆਫ ਇੰਡੀਆ 'ਚ ਹੈ ਜਾਂ ਹੈੱਡ ਇਕਨੋਮਿਕਸ ਦੇ ਤੌਰ ਤੇ ਹੈ, ਔਰ ਚੰਗੀ ਤਰ੍ਹਾਂ ਇਹਦੇ ਸਟੱਡੀ ਤੋਂ ਬਾਅਦ ਕਿ ਕੀ ਹੋ ਰਿਹਾ ਦੇਸ਼ ਦੇ ਵਿੱਚ। ਦੋਸਤੋ, ਸੱਤਰ ਤੇ ਅੱਸੀ ਦੇ ਦਹਾਕੇ ਦੇ ਵਿੱਚ, ਸੱਤਰ ਤੋਂ ਅੱਸੀ ਤੇ ਅੱਸੀ ਤੋਂ ਨੱਬੇ, ਦੁਨੀਆ ਦੇ ਬਹੁਤ ਸਾਰੇ ਦੇਸ਼ਾਂ 'ਚ, ਤਕਰੀਬਨ ਨੱਬੇ ਪਰਸੈਂਟ ਨੱਬੇ ਪਰਸੈਂਟ ਦੇਸ਼ਾਂ 'ਚ ਬਹੁਤ ਤਰੱਕੀ ਹੋਈ, ਪਰ ਗਰੀਬਾਂ ਦੇ ਹਾਲਾਤ ਨਹੀਂ ਸੁਧਰੇ ਔਰ ਗਰੀਬ ਹੋਰ ਗਰੀਬ ਹੁੰਦੇ ਗਏ, ਅਮੀਰ ਹੋਰ ਅਮੀਰ ਹੁੰਦੇ ਗਏ। ਤੇ ਇੱਕ ਮਾਡਲ ਆਇਆ ਜਿਹਨੂੰ ਅਸੀਂ ਰੀਡਿਸਟ੍ਰੀਬਿਊਸ਼ਨ ਫਰੋਮ ਗਰੋਥ ਕਹਿੰਦੇ ਹਾਂ, ਕਿ ਵਿਕਾਸ ਤੇ ਹੋਵੇ ਪਰ ਥੱਲੜੇ ਤਬਕੇ ਜਿਹੜੇ ਉਹਨਾਂ ਨੂੰ ਉਹਦਾ ਫਾਇਦਾ ਜ਼ਿਆਦਾ ਮਿਲੇ। ਔਰ ਇਸ ਸੰਦਰਭ 'ਚ ਹੀ ਜਦੋਂ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਆਈ ਤੇ ਉਹਨਾਂ ਨੇ ਐਜੂਕੇਸ਼ਨ, ਹੈਲਥ ਤੇ ਜ਼ੋਰ ਦਿੱਤਾ ਤੇ ਮੁੱਢਲੀਆਂ ਸੇਵਾਵਾਂ ਜਿਹੜੀਆਂ ਪਬਲਿਕ ਨੂੰ ਦੇਣੀਆਂ ਚਾਹੀਦੀਆਂ, ਜਿਵੇਂ ਬਿਜਲੀ ਹੈ, ਪਾਣੀ ਹੈ, ਸੜਕਾਂ, ਇਹ ਦਿੱਤੀਆਂ ਔਰ ਕੋਸ਼ਿਸ਼ ਵੀ ਜਾਰੀ ਹੈ। ਕਿਉਂ? ਸਵਾਲ ਪੈਦਾ ਹੁੰਦਾ ਕਿ ਕਿਉਂ? ਕਿਉਂਕਿ ਜਿਹੜੀਆਂ ਮੁੱਢਲੀਆਂ, ਕਈ ਲੋਕ ਇਹ ਕਹਿੰਦੇ ਨੇ ਕਿ ਇਹ ਫ੍ਰੀ ਬੀਜ਼ ਨੇ ਜਾਂ ਫ੍ਰੀ ਚੀਜ਼ਾਂ ਨਹੀਂ ਦੇਣੀਆਂ ਚਾਹੀਦੀਆਂ। ਬਿਲਕੁਲ ਇਹ ਗੱਲ ਗਲਤ ਹੈ। ਗਰੋਥ ਤੇ ਡਿਵੈਲਪਮੈਂਟ ਦਾ ਫਾਇਦਾ ਗਰੀਬਾਂ ਨੂੰ ਸਿੱਧੇ ਤੌਰ ਤੇ ਇਸ ਤਰ੍ਹਾਂ ਹੀ ਦਿੱਤਾ ਜਾ ਸਕਦਾ ਹੈ। ਇਹਨਾਂ ਨੂੰ ਅਸੀਂ ਪਬਲਿਕ ਯੂਟਿਲਿਟੀ ਸਰਵਿਸਿਜ਼ ਕਹਿੰਦੇ ਹਾਂ ਔਰ ਫ੍ਰੀ ਨਹੀਂ ਹੁੰਦੀਆਂ, ਸਰਕਾਰ ਖਰਚ ਕਰਦੀ ਗਰੀਬਾਂ ਦੇ ਲਈ, ਕਿਉਂਕਿ ਅਦਰਵਾਈਜ਼ ਤੇ ਅਮੀਰ ਲੋਕ ਜਿਹੜੇ ਨੇ ਉਹ ਪੈਸਾ ਆਪਣੀਆਂ ਜੇਬਾਂ 'ਚ ਪਾ ਜਾਂਦੇ ਨੇ ਔਰ ਜ਼ਿਆਦਾ ਪ੍ਰੋਫਿਟ ਜਿਹੜਾ ਹੈ ਉਹਨਾਂ ਨੂੰ ਹੁੰਦਾ, ਜ਼ਿਆਦਾ ਫਾਇਦਾ ਡਿਵੈਲਪਮੈਂਟ ਦਾ ਉਹਨਾਂ ਨੂੰ ਹੁੰਦਾ।
ਤੇ ਐਜੂਕੇਸ਼ਨ ਤੇ ਹੈਲਥ ਦੂਸਰੀਆਂ ਦੋ ਬਹੁਤ ਇੰਪੋਰਟੈਂਟ ਚੀਜ਼ਾਂ ਨੇ, ਜਿਹੜਾ ਕਿ ਦੁਨੀਆ ਦਾ ਏਜੰਡਾ ਹੈ, ਏਜੰਡਾ ਦੋ ਹਜ਼ਾਰ ਤੀਹ, ਬਹੁਤ ਇੰਪੋਰਟੈਂਟ ਰੋਲ ਹੈ ਔਰ ਇਹਨਾਂ ਦਾ ਵੀ ਦਿੱਲੀ ਸਰਕਾਰ ਨੇ ਇਹਦੇ ਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ। ਐਜੂਕੇਸ਼ਨ ਦਾ ਜਿਹੜਾ ਖਰਚ ਹੈ, ਪਹਿਲੇ ਸਾਲ ਹੀ ਇੱਕ ਸੌ ਪੰਜ ਪਰਸੈਂਟ ਵਧਾਤਾ, ਯਾਨੀ ਕਿ ਡਬਲ ਤੋਂ ਵੀ ਜ਼ਿਆਦਾ, ਤੇ ਟੋਟਲ ਖਰਚ ਦਾ ਪੱਚੀ ਪਰਸੈਂਟ, ਚੌਥਾ ਹਿੱਸਾ ਐਜੂਕੇਸ਼ਨ ਤੇ ਕੀਤਾ। ਇਸੇ ਤਰ੍ਹਾਂ ਹੈਲਥ ਤੇ ਜਿਹੜਾ ਖਰਚ ਵਧਾਇਆ ਔਰ ਲਗਾਤਾਰ ਇਹ ਜਿਹੜਾ ਪ੍ਰੋਗਰਾਮ ਜਾਰੀ ਹੈ, ਲਗਾਤਾਰ ਇਹ ਪਾਲਿਸੀ ਜਾਰੀ ਹੈ, ਇਹਦੇ ਤੇ ਪਲੈਨਿੰਗ ਜਿਹੜੀ ਹੈ ਉਹ ਹੋ ਰਹੀ ਹੈ। ਪਰ ਗੱਲ ਇਹ ਹੈ ਕਿ ਸਮੇਂ-ਸਮੇਂ ਦੀਆਂ ਜਿਹੜੀਆਂ ਸਰਕਾਰਾਂ ਨੇ, ਭਾਵੇਂ ਉਹ ਭਾਰਤ ਸਰਕਾਰ ਹੈ, ਭਾਵੇਂ ਪੰਜਾਬ ਸਰਕਾਰ ਹੈ, ਮੈਂ ਜ਼ਿਆਦਾ ਪਿੱਛੇ ਤੇ ਨਹੀਂ ਜਾਂਦਾ, ਸੱਤਰ ਪਚੱਤਰ ਸਾਲ ਹੋ ਗਏ, ਪਰ ਪਿਛਲੇ ਚਾਲੀ ਸਾਲ ਦਾ ਵੇਰਵਾ ਜ਼ਰੂਰ ਦੇਣਾ ਚਾਹਾਂਗਾ ਪੰਜਾਬ ਸਰਕਾਰ ਦਾ ਕਿ ਉੱਨੀ ਸੌ ਅੱਸੀ ਦੇ ਵਿੱਚ ਪੰਜਾਬ ਦੀ ਔਸਤ ਆਮਦਨ ਜਿਹੜੀ ਹੈ ਇੰਨੀ ਕੁ ਸੀ ਕਿ ਨੰਬਰ ਇੱਕ ਪੋਜੀਸ਼ਨ ਤੇ ਸੀ, ਨੰਬਰ ਇੱਕ ਰੈਂਕ ਤੇ ਸੀ। ਔਰ ਜਦੋਂ ਇਹਨਾਂ ਸਰਕਾਰ ਛੱਡੀ, ਦੋ ਹਜ਼ਾਰ ਬਾਈ ਚ ਆਮ ਆਦਮੀ ਦੀ ਸਰਕਾਰ ਆਈ, ਉਦੋਂ ਤੱਕ ਇਹ ਸਤਾਰ੍ਹਵੇਂ ਨੰਬਰ ਤੇ ਜਾਂ ਉੱਨੀਵੇਂ ਨੰਬਰ ਤੇ, ਅਲੱਗ-ਅਲੱਗ estimate Reserve Bank of India ਦਾ ਹੈ ਜਾਂ Ministry of Statistics and Programme Implementation ਹੈ, ਥੋੜਾ ਬਹੁਤ ਅੰਕੜਿਆਂ 'ਚ ਫਰਕ ਹੁੰਦਾ ਹੈ। ਯਾਨੀ ਕਿ ਪਹਿਲੇ ਤੋਂ ਸਤਾਰ੍ਹਵੇਂ ਨੰਬਰ ਤੇ ਆ ਜਾਣਾ, ਇਹ ਕੀ ਦਰਸਾਉਂਦਾ ਹੈ ਕਿ ਸਾਡੇ ਜਿਹੜਾ ਵੀ ਗਰੋਥ ਮਾਡਲ ਹੈ, ਡਿਵੈਲਪਮੈਂਟ ਦਾ ਮਾਡਲ ਹੈ, ਜੋ ਅਸੀਂ ਪਾਲਿਸੀਆਂ ਬਣਾਈਆਂ, ਉਹਦਾ ਫਾਇਦਾ ਆਮ ਆਦਮੀ ਨੂੰ ਨਹੀਂ ਹੋਇਆ, ਨਾ ਹੀ ਉਹਦੇ ਨਾਲ ਜ਼ਿਆਦਾ ਗਰੋਥ ਹੋਈ, ਵਿਕਾਸ ਹੋਇਆ। ਔਰ ਅਸੀਂ ਦੋ ਤਰ੍ਹਾਂ ਦੇ ਕੁਚੱਕਰਾਂ ਦੇ ਵਿੱਚ, ਵਿਸ਼ੀਅਸ ਸਰਕਲ ਜਿਹਨੂੰ ਇੰਗਲਿਸ਼ 'ਚ ਕਹਿੰਦੇ ਨੇ, ਉਹਨਾਂ 'ਚ ਫਸ ਗਏ। ਇੱਕ ਹੈ ਲੋ ਗਰੋਥ ਟਰੈਪ, ਘੱਟ ਵਿਕਾਸ ਦਾ ਜਾਲ, ਉਹ ਚੋਂ ਨਿਕਲ ਨਹੀਂ ਸਕੇ, ਔਰ ਦੂਸਰਾ ਹੈ that trap, ਕਰਜ਼ੇ ਦਾ ਜਿਹੜਾ ਟਰੈਪ ਜਾਲ ਹੈ, ਜਿਹਦੇ ਚੋਂ ਅਸੀਂ ਹਾਲੀ ਤੱਕ ਨਹੀਂ ਨਿਕਲ ਸਕੇ। ਔਰ ਮੈਨੂੰ ਯਾਦ ਹੈ ਕਿ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ ਤੇ ਅਸੀਂ ਸਾਰੀਆਂ ਸਟੇਟਸ ਤੋਂ ਥੱਲੇ ਰਹੇ, ਮਨੀਪੁਰ ਨੂੰ ਛੱਡ ਕੇ। ਮਨੀਪੁਰ ਸਾਡੇ ਤੋਂ ਥੱਲੇ ਸੀ, ਬਾਕੀ ਸਾਰੀਆਂ ਸਟੇਟਸ ਉੱਤੇ। ਸਾਡੇ ਗੁਆਂਢੀ ਵੀ ਹਰਿਆਣਾ, ਹਿਮਾਚਲ ਪ੍ਰਦੇਸ਼ ਔਰ ਦੂਸਰੀਆਂ ਸਟੇਟਸ ਨਾਰਥ ਇੰਡੀਆ ਦੇ, ਟੋਟਲ ਦੇਸ਼। ਔਰ ਤੀਸਰੀ ਗੱਲ ਜਿਹੜੀ ਹੈ that trap ਦੀ ਮੈਂ ਗੱਲ ਕਰਾਂਗਾ, ਜਿਹੜਾ ਦੂਜਾ ਟਰੈਪ ਮੈਂ ਕਿਹਾ, ਉੱਨੀ ਸੌ ਅੱਸੀ ਦੇ ਵਿੱਚ ਸਿਰਫ ਇੱਕ ਹਜ਼ਾਰ ਕਰੋੜ ਦਾ ਕਰਜ਼ਾ ਸੀ, ਜਿਹੜਾ ਕਿ ਦੋ ਹਜ਼ਾਰ ਬਾਈ ਜਦੋਂ ਕਿ ਆਮ ਆਦਮੀ ਪਾਰਟੀ ਸਰਕਾਰ ਆਈ, ਉਦੋਂ ਇਹ ਪੌਣੇ ਤਿੰਨ ਲੱਖ ਕਰੋੜ ਹੋ ਗਿਆ। ਕਈ ਦੋਸਤ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਨੇ ਵੀ ਕਰਜ਼ਾ ਲਿਆ, ਪਰ ਉਹ ਕਰਜ਼ਾ ਓਨਾ ਕੁ ਲਿਆ ਕਿ ਪਿਛਲੇ ਪੌਣੇ ਤਿੰਨ ਲੱਖ ਕਰੋੜ ਦਾ ਵਿਆਜ ਤੇ ਉਹਦੀ ਇੰਸਟਾਲਮੈਂਟ ਜਿਹੜੀ ਪ੍ਰਿੰਸੀਪਲ ਅਮਾਉਂਟ ਉਹੀ ਦਿੱਤੀ ਜਾ ਰਹੀ।
ਔਰ ਜਿਹੜੀ ਇੰਪੋਰਟੈਂਟ ਚੀਜ਼ ਹੈ, ਉਹ ਬੇਰੁਜ਼ਗਾਰੀ ਹੈ। ਬੇਰੁਜ਼ਗਾਰੀ ਇੰਡੀਆ ਦੀ ਔਸਤ ਬੇਰੁਜ਼ਗਾਰੀ ਤੋਂ ਵੀ ਜ਼ਿਆਦਾ ਪੰਜਾਬ 'ਚ ਬੇਰੁਜ਼ਗਾਰੀ ਔਰ ਯੂਥ ਦੀ ਬੇਰੁਜ਼ਗਾਰੀ ਉੱਨੀ ਪਰਸੈਂਟ ਉੱਨੀ ਪ੍ਰਤੀਸ਼ਤ ਬੇਰੁਜ਼ਗਾਰੀ ਜਿਹੜੀ ਹੈ ਬਹੁਤ ਜ਼ਿਆਦਾ ਹੁੰਦੀ ਹੈ। ਔਰ ਇਹਦੇ ਨਾਲ ਕੀ ਹੋਇਆ? ਦੋ ਚੀਜ਼ਾਂ ਹੋਈਆਂ ਕਿ ਇੱਕ ਤੇ ਡਰੱਗਸ ਦਾ ਜਿਹੜਾ ਹੈ ਉਹ ਫੈਲਾਅ ਹੋ ਗਿਆ, ਡਰੱਗ ਮਾਫੀਆ ਬਹੁਤ ਐਕਟਿਵ ਹੋ ਗਿਆ ਇਹਨਾਂ ਦੇ ਰਾਜ 'ਚ। ਇੱਥੇ ਰਾਜ ਕਿਹਦਾ ਸੀ? ਕਾਂਗਰਸ, ਅਕਾਲੀ, ਬੀਜੇਪੀ, ਅਲੱਗ-ਅਲੱਗ ਟਾਈਮ ਤੇ। ਇਹਨਾਂ ਚਾਲੀ ਸਾਲਾਂ ਦੇ ਵਿੱਚ ਇੰਨਾ ਕੁ ਫੈਲਾਅ ਹੋ ਗਿਆ ਕਿ ਯੂਥ ਸਾਡਾ ਜਿਹੜਾ ਹੈ ਉਹ ਬਿਲਕੁਲ ਹੀ ਤਬਾਹ ਹੋ ਗਿਆ ਕਾਫੀ ਹੱਦ ਤੱਕ। ਔਰ ਬੇਰੁਜ਼ਗਾਰੀ ਦੇ ਨਾਲ ਦੂਸਰਾ ਸਿੱਟਾ ਜਿਹੜਾ ਉਹ ਕੀ ਨਿਕਲਿਆ ਕਿ ਇੱਥੋਂ ਦੂਸਰੇ ਦੇਸ਼ਾਂ 'ਚ ਲੋਕ ਜਾਣ ਲੱਗ ਪਏ, ਖਾਸ ਕਰ ਯੂਥ।
ਔਰ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ।
ਇਹ ਤਕਰੀਬਨ ਹਾਇਰ ਐਜੂਕੇਸ਼ਨਲ ਇੰਸਟੀਟਿਊਸ਼ਨ ਦੇ ਵਿੱਚ ਇੱਕ ਲੱਖ ਦੀ ਨਫਰੀ ਘਟ ਗਈ, ਇੱਕ ਲੱਖ ਦੀ ਸਟਰੈਂਥ ਘਟ ਗਈ, ਜਿਹਦੇ ਨਾਲ ਅੱਧੇ ਕਾਲਜ ਬੰਦ ਹੋਣ ਦੀ ਕਗਾਰ ਤੇ ਨੇ। ਸੋ ਇਹ ਜਿਹੜੀਆਂ ਗੱਲਾਂ ਨੇ ਬਹੁਤ ਮੰਦਭਾਗੀਆਂ ਨੇ ਕਿ ਵਿਕਾਸ ਨਾ ਹੋਵੇ, ਐਵਰੇਜ ਆਮਦਨ ਘਟ ਜਾਏ, ਕਰਜ਼ਾ ਜਿਹੜਾ ਹੈ ਉਹ ਵਧੀ ਜਾਏ, ਬੇਰੁਜ਼ਗਾਰੀ ਹੋ ਜਾਏ, ਲੋਕੀ ਬਾਹਰ ਜਾਣਾ ਸ਼ੁਰੂ ਕਰ ਦੇਣ ਤੇ ਇੱਥੇ ਫਿਰ ਅਗਰ ਯੂਥ ਨਾ ਬਚਿਆ, ਯੂਥ ਦੇ ਕਾਰਨ ਹੀ ਦੋਸਤੋ ਡਿਵੈਲਪਮੈਂਟ ਹੋਣੀ ਹੈ ਕਿਸੇ ਵੀ ਰਾਜ ਦੀ, ਕਿਸੇ ਵੀ ਦੇਸ਼ ਦੀ। ਯੂਥ ਇੱਕ ਪ੍ਰੋਡਕਟਿਵ ਪਾਵਰ ਹੁੰਦਾ। ਤਾਂ ਅਗਰ ਯੂਥ ਜਿਹੜਾ ਹੈ ਉਹ ਨਹੀਂ ਰਹੇਗਾ ਤੇ ਵਿਕਾਸ ਜਿਹੜਾ ਨਹੀਂ ਹੋ ਸਕਦਾ। ਅਸੀਂ ਇਹਨੂੰ ਡੈਮੋਗ੍ਰਾਫਿਕ ਡਿਵੀਡੈਂਡ ਵੀ ਕਹਿੰਦੇ ਹਾਂ। ਇੰਡੀਆ 'ਚ ਜਾਂ ਪੰਜਾਬ 'ਚ ਇਹ ਇਹਦਾ ਫਾਇਦਾ ਬਹੁਤ ਜ਼ਿਆਦਾ ਹੋ ਸਕਦਾ ਸੀ, ਪਰ ਅਸੀਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਉਹ ਸਾਰਾ ਜਿਹੜਾ ਫਾਇਦਾ ਹੈ ਉਹ ਖਤਮ ਕਰ ਦਿੱਤਾ ਔਰ ਅਸੀਂ ਜਿਹੜੇ ਆ ਉਹ ਕਈ ਤਰ੍ਹਾਂ ਦੇ ਦੁਸ਼ਟ ਚੱਕਰਾਂ 'ਚ ਜਾਂ ਵਿਸ਼ੀਅਸ ਸਰਕਲ 'ਚ ਫਸ ਗਏ। ਇੱਕ ਹੋਰ ਗੱਲ ਦੇਖੀਏ ਕਿ ਇੱਥੇ ਜਿਹੜੇ ਬਿਜਲੀ ਦੇ ਪ੍ਰੋਜੈਕਟਸ ਜਿਹੜੇ ਨੇ, ਮੁਆਹਦੇ ਕੀਤੇ ਗਏ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੇ ਅੰਡਰ ਅਕਾਲੀ ਦਲ ਦੀ ਗਵਰਨਮੈਂਟ ਜਾਂ ਬਾਅਦ ਚ ਕੰਟੀਨਿਊ ਕੀਤੇ ਕਾਂਗਰਸ ਸਰਕਾਰ ਨੇ, ਬਹੁਤ ਹੀ ਗਲਤ ਫੈਸਲੇ ਹੋਏ, ਜਿਨ੍ਹਾਂ ਨੂੰ ਕਿ ਹੁਣ ਜਿਹੜਾ ਬਦਲਿਆ ਜਾ ਰਿਹਾ। ਔਰ ਸੱਤ ਅੱਠ ਰੁਪਏ ਐਵਰੇਜ, ਕਿਸੇ ਵੇਲੇ ਤਾਂ ਸਤਾਰਾਂ ਰੁਪਏ ਦੀ ਵੀ ਐਵਰੇਜ ਇੱਕ ਯੂਨਿਟ ਲਿਆ, ਔਰ ਇਹਨੂੰ ਹੁਣ ਕਾਫੀ ਹੱਦ ਤੱਕ ਰਿਵਰਸ ਕੀਤਾ ਜਾ ਚੁੱਕਾ। ਆਮ ਆਦਮੀ ਪਾਰਟੀ ਨੇ ਇਹਦੇ ਲਈ ਸ਼ਲਾਘਾਯੋਗ ਕਦਮ ਚੁੱਕੇ ਨੇ ਤੇ ਤਕਰੀਬਨ ਸੋਲਰ ਐਨਰਜੀ ਤੇ ਜ਼ੋਰ ਦਿੱਤਾ ਜਾ ਰਿਹਾ, ਦੋ ਢਾਈ ਰੁਪਏ ਯੂਨਿਟ। ਜਾਂ ਫਿਰ ਆਮ ਆਦਮੀ ਪਾਰਟੀ ਨੇ ਇੱਕ ਹੋਰ ਕੰਮ ਕੀਤਾ ਕਿ ਜਿਹੜਾ ਕਿ ਪ੍ਰਾਈਵੇਟ ਇਦਾਰੇ 'ਚ ਚਲਾ ਗਿਆ ਸੀਗਾ, ਉਹ ਹੁਣ ਜਿਹੜਾ ਗਵਰਨਮੈਂਟ ਆਪਣੇ ਅੰਡਰ ਲੈ ਲਿਆ।
ਗੋਇੰਦਵਾਲ ਸਾਹਿਬ ਪ੍ਰੋਜੈਕਟ।
ਔਰ ਇੱਕ ਪਛਵਾੜਾ ਕੋਲ ਮਾਈਨ, ਜਿੱਥੋਂ ਕਿ ਪੰਜਾਬ ਦੀ ਕੋਲ ਮਾਈਨ, ਕੋਲਾ ਪੰਜਾਬ ਦਾ, ਔਰ ਕਦੀ ਵਰਤਿਆ ਹੀ ਨਹੀਂ ਸੀ, ਉਹ ਬੰਦ ਪਈ ਸੀ।
ਉਹਨਾਂ ਖੋਲ ਕੇ ਦੋ ਚੀਜ਼ਾਂ ਨਾਲ, ਗੋਇੰਦਵਾਲ ਸਾਹਿਬ ਪ੍ਰੋਜੈਕਟ ਤੇ ਪਛਵਾੜਾ ਕੋਲ ਮਾਈਨ, ਤਕਰੀਬਨ ਸਾਢੇ ਤਿੰਨ ਸੌ ਕਰੋੜ ਰੁਪਏ ਦਾ ਫਾਇਦਾ ਜਿਹੜਾ ਪੰਜਾਬ ਨੂੰ ਹੋਏਗਾ। ਔਰ ਪਹਿਲੀ ਵਾਰੀ P S P C L ਪੰਜ ਸੌ ਸੱਠ ਕਰੋੜ ਦੇ ਫਾਇਦੇ 'ਚ ਗਿਆ ਔਰ ਬਹੁਤ ਅੱਛੀ ਗੱਲ ਹੈ। ਇਸ ਤੋਂ ਇਲਾਵਾ ਬਹੁਤ ਖੁਸ਼ੀ ਹੁੰਦੀ ਕਿਸੇ ਵੇਲੇ ਇੱਕ ਅਰਥ ਸ਼ਾਸਤਰੀ ਦੇ ਰੂਪ 'ਚ ਇਹ ਦੇਖ ਕੇ ਕਿ ਭਗਵੰਤ ਮਾਨ ਇੱਥੇ ਸਰਕਾਰ ਦੇ ਚੀਫ ਮਿਨਿਸਟਰ ਜਾਂ ਸਰਕਾਰ ਨੇ ਐਗਰੀਕਲਚਰ ਦੇ ਲਈ ਵੀ ਬਹੁਤ ਅੱਛੇ ਕਦਮ ਚੁੱਕੇ ਨੇ, ਜਿਹਦੇ ਨਾਲ ਕਿ ਅਸੀਂ ਜਿਹੜੇ ਪਹਿਲਾਂ ਝੋਨਾ ਤੇ ਕਣਕ, ਝੋਨਾ ਤੇ ਕਣਕ, ਜਿਹੜਾ ਪਾਣੀ ਵੀ ਬਹੁਤ ਘਟ ਗਿਆ ਸੀ ਬਹੁਤ ਜ਼ਿਆਦਾ, ਔਰ ਅਗਲੇ ਵੀਹ ਸਾਲਾਂ 'ਚ ਇਹ ਪਾਣੀ ਇੰਨਾ ਕੁ ਘਟ ਜਾਣਾ ਸੀ ਕਿ ਹੋ ਸਕਦਾ ਸਾਨੂੰ ਜਿਹੜਾ ਪਾਣੀ ਵਰਤਣ ਲਈ ਬਹੁਤ ਮੁਸ਼ਕਲ ਮਿਲੇ। ਹੁਣ ਇਹਨਾਂ ਨੇ ਜਿਹੜਾ ਉਹ ਇਸ ਚੀਜ਼ ਤੇ ਜ਼ੋਰ ਦਿੱਤਾ ਕਿ ਹੋਰ ਫਸਲਾਂ ਵੀ, ਉਹਦੇ ਲਈ ਵੀ ਪ੍ਰੋਤਸਾਹਿਤ ਕੀਤਾ ਜਾਏ ਕਿਸਾਨਾਂ ਨੂੰ, ਔਰ ਇਹਦੇ ਨਾਲ ਬਿਜਲੀ ਦਾ ਬਿੱਲ ਵੀ ਜਿਹੜਾ, ਜੇ ਅਸੀਂ ਸਬਸਿਡੀ ਲਾਈਏ, ਪੈਂਹਠ ਸੌ ਕਰੋੜ ਰੁਪਏ ਦੀ ਸਬਸਿਡੀ ਜਿਹੜੀ ਉਹ ਟਿਊਬਵੈੱਲ ਜਿਹੜਾ ਪਾਣੀ ਦੀ ਹੈ, ਔਰ ਅਸੀਂ ਜੇ ਡੀਐਸਆਰ ਸਿਸਟਮ ਜਿਹੜਾ ਸ਼ੁਰੂ ਕੀਤਾ ਆਮ ਆਦਮੀ ਪਾਰਟੀ ਨੇ, ਉਹ ਡੀਐਸਆਰ ਸਿਸਟਮ ਦੇ ਨਾਲ ਤਕਰੀਬਨ ਜਿਹੜੀ ਪੰਦਰਾਂ ਪਰਸੈਂਟ ਜਿਹੜੀ ਬਿਜਲੀ ਬਚੇਗੀ, ਕਿਉਂਕਿ ਟਿਊਬਵੈੱਲ ਘੱਟ ਚੱਲਣਗੇ, ਉਹਦੇ ਨਾਲ ਵੀ ਤਕਰੀਬਨ ਚਾਰ ਸੌ ਤੇਤੀ ਕਰੋੜ ਰੁਪਏ ਦਾ ਫਾਇਦਾ ਹੋਣਾ। ਸਭ ਤੋਂ ਵੱਡੀ ਗੱਲ, ਆਮ ਆਦਮੀ ਪਾਰਟੀ ਨੇ ਜਿਹੜਾ ਸਿੱਖਿਆ ਤੇ ਜ਼ੋਰ ਦਿੱਤਾ, ਸਿੱਖਿਆ ਦੇ ਵਿੱਚ Schools of Eminence, School of Brilliance ਔਰ ਸਕੂਲ ਆਫ ਅਪਲਾਈਡ ਲਰਨਿੰਗ ਇੱਕ ਸੋਚ ਹੈ, ਇੱਕ ਦੂਰਦਰਸ਼ਤਾ ਹੈ, ਕਿਉਂਕਿ ਐਜੂਕੇਸ਼ਨ ਤੋਂ ਬਿਨਾਂ ਜਿਹੜਾ ਉਹ ਵਿਕਾਸ ਨਹੀਂ ਹੋ ਸਕਦਾ। ਕੋਈ ਵੀ ਰਾਜ ਲੰਬੀ ਰੇਸ ਦਾ ਘੋੜਾ ਨਹੀਂ ਬਣ ਸਕਦਾ। ਸੋ ਬਹੁਤ ਅੱਛੀ ਗੱਲ ਹੈ। ਔਰ ਹੈਲਥ ਦੇ ਵਿੱਚ ਵੀ ਤਕਰੀਬਨ ਅੱਠ ਸੌ ਕਲੀਨਿਕਸ ਖੋਲ੍ਹੀਆਂ, ਔਰ ਇਹ ਮੈਂ ਨਹੀਂ ਕਹਿ ਰਿਹਾ, ਇੱਕ ਅਰਥ ਸ਼ਾਸਤਰੀ ਦੇ ਰੂਪ 'ਚ ਐਨਾਲਾਈਜ਼ ਤੇ ਕਰਦਾ, ਪਰ ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਦੋਸਤੋ, ਇਹ ਜਨਰਲ ਸੈਕ ਜਿਹੜੇ ਜਨਰਲ ਸੈਕਟਰੀ ਨੇ, ਸੈਕਟਰੀ ਜਨਰਲ ਯੂ ਐਨ, ਉਹਨਾਂ ਨੇ ਵੀ ਇਹ ਗੱਲ ਕੀਤੀ। ਫਿਰ ਡਬਲਿਊ ਐਚ ਓ ਦੇ ਡਾਇਰੈਕਟਰ ਜਨਰਲ ਨੇ ਬਰੰਟਲੈਂਡ, ਉਹਨਾਂ ਨੇ ਵੀ ਇਹ ਗੱਲ ਕੀਤੀ ਕਿ ਇਹ ਬਹੁਤ ਹੀ ਚੰਗਾ ਉਪਰਾਲਾ ਹੈ। ਔਰ ਸਤਾਰਾਂ ਦੇ ਵਿੱਚ ਕੇਜਰੀਵਾਲ ਜੀ ਨੂੰ ਇੱਕ ਚਿੱਠੀ ਵੀ ਆਈ ਕੋਫੀ ਆਨਨ ਵੱਲੋਂ, ਔਰ ਕੋਫੀ ਆਨਨ ਤੁਹਾਨੂੰ ਪਤਾ ਕਿੱਡੀ ਵੱਡੀ ਸ਼ਖਸੀਅਤ ਨੇ ਯੂਨਾਈਟਿਡ ਨੇਸ਼ਨ ਦੀ। ਉਹਨਾਂ ਨੇ ਕਿਹਾ ਕਿ ਬਹੁਤ ਵੱਡਾ ਉਪਰਾਲਾ ਹੈ ਔਰ ਇਹਨੂੰ ਜਿਹੜਾ ਇੱਕ ਯੂਨੀਵਰਸਲ ਹੈਲਥ ਕੇਅਰ ਦੇ ਤੌਰ ਤੇ ਸਾਰੀਆਂ ਸਟੇਟਾਂ 'ਚ ਲਾਗੂ ਕਰਨਾ ਚਾਹੀਦਾ। ਸਕੂਲ ਦੇ ਕੇ ਫਸਟ ਲੇਡੀ ਅਮਰੀਕਾ ਦੇ ਜਦੋਂ ਟਰੰਪ ਸਾਹਿਬ ਦੇ ਵਾਈਫ ਆਏ, ਉਹ ਬਹੁਤ ਖੁਸ਼ ਹੋਏ। ਉਹਨਾਂ ਨੇ ਕਿਹਾ ਜਿਹੜਾ ਸਕੂਲਸ ਆਫ ਹੈਪੀਨੈਸ ਹੈ, ਮੈਂ ਬਹੁਤ ਪ੍ਰਭਾਵਿਤ ਹੋਈ। ਨਿਊਯਾਰਕ ਟਾਈਮਜ਼ ਨੇ ਲਿਖਿਆ ਕਿ ਇਹ ਬਹੁਤ ਚੰਗੀ ਗੱਲ ਹੈ ਕਿ ਐਜੂਕੇਸ਼ਨ ਤੇ ਜ਼ੋਰ ਦਿੱਤਾ ਜਾ ਰਿਹਾ ਹੈ, ਕਿਉਂਕਿ ਦੋ ਹਜ਼ਾਰ ਤੀਹ ਦਾ ਜਿਹੜਾ ਏਜੰਡਾ ਦੁਨੀਆ ਦਾ, ਉਹਦੇ 'ਚ ਬਹੁਤ ਮਹੱਤਵਪੂਰਨ ਯੋਗਦਾਨ ਜਿਹੜਾ ਪਾਏਗਾ।
ਇੰਡਸਟਰੀ, ਸਾਰਿਆਂ ਨਾਲੋਂ ਵੱਡੀ ਮਾੜੀ ਗੱਲ ਜਿਹੜੀ ਪਹਿਲਾਂ ਪਹਿਲਾਂ ਦੀਆਂ ਸਰਕਾਰਾਂ ਨੇ, ਭਾਵੇਂ ਉਹ ਕਾਂਗਰਸ ਦੀ ਸਰਕਾਰ ਸੀ, ਅਕਾਲੀ ਬੀਜੇਪੀ ਦੀ ਸਰਕਾਰ ਸੀ, ਕਿ ਇੰਡਸਟਰੀ ਦੀ ਜਿਹੜੀ ਕ੍ਰਾਂਤੀ ਹੋਣੀ ਚਾਹੀਦੀ ਸੀ, ਇੱਕ ਇੰਡਸਟਰੀ ਦਾ ਵਿਕਾਸ ਹੋਣਾ ਚਾਹੀਦਾ, ਉਹਨੂੰ ਅਸੀਂ ਕਹਿੰਦੇ ਹਾਂ ਮਿਸਿੰਗ ਇੰਡਸਟਰੀਅਲ ਰੈਵੋਲੂਸ਼ਨ। ਇੰਡਸਟਰੀ ਦਾ ਵਿਕਾਸ ਨਹੀਂ ਹੋਇਆ, ਉਹ ਚੀਜ਼ ਮਿਸ ਹੋਈ, ਉਹਦੇ ਕਰਕੇ ਬੇਰੁਜ਼ਗਾਰੀ ਜਿਹੜੀ ਹੋਈ, ਉਹਦੇ ਕਰਕੇ ਵਿਕਾਸ ਘੱਟ ਹੋਇਆ, ਉਹਦੇ ਕਰਕੇ ਕਰਜ਼ੇ ਲੈਣੇ ਪਏ, ਕਿਉਂਕਿ ਐਗਰੀਕਲਚਰ ਦੀ ਇੱਕ ਲਿਮਟ ਹੁੰਦੀ ਹੈ ਵਿਕਾਸ ਕਰਨ ਦੀ। ਇਹ ਅਲਟੀਮੇਟਲੀ ਇੰਡਸਟਰੀ ਹੈ ਜਿਹੜੀ ਕਿ ਬੇਰੁਜ਼ਗਾਰੀ ਨੂੰ ਦੂਰ ਕਰ ਸਕਦੀ, ਇੰਪਲੋਇਮੈਂਟ ਵਧਾ ਸਕਦੀ, ਵਿਕਾਸ ਕਰ ਸਕਦੀ ਹੈ। ਸੋ ਇਹ ਵੀ ਜਿਹੜਾ ਹੈ ਤਕਰੀਬਨ ਪਚਵੰਜਾ ਹਜ਼ਾਰ ਕਰੋੜ ਦੀ ਇਨਵੈਸਟਮੈਂਟ ਦੇ ਜਾਂ ਤਾਂ ਮੁਆਹਿਦੇ ਹੋਏ ਆ ਜਾਂ ਇਨਵੈਸਟਮੈਂਟ ਆ ਗਈ ਹੈ, ਔਰ ਉਹਦੇ ਨਾਲ ਕਾਫੀ ਜਿਹੜੀ ਹੈ
ਤਿੰਨ।
ਲੱਖ ਦੇ ਕਰੀਬ ਜਿਹੜੀ ਹੈ ਉਹ ਰੋਜ਼ ਜਿਹੜੇ ਰੋਜ਼ਗਾਰ ਹੈ, ਇੰਪਲੋਇਮੈਂਟ ਹੈ, ਉਹ ਪ੍ਰਾਈਵੇਟ ਸੈਕਟਰ 'ਚ ਵੀ ਵਧੇਗੀ। ਇਸ ਤੋਂ ਇਲਾਵਾ ਤਕਰੀਬਨ ਪੰਤਾਲੀ ਹਜ਼ਾਰ ਦੇ ਕਰੀਬ ਜਿਹੜੇ ਹੈ ਨੌਕਰੀਆਂ ਆਲਰੇਡੀ ਦਿੱਤੀਆਂ ਜਾ ਚੁੱਕੀਆਂ, ਇਹ ਤਾਂ ਤੁਹਾਨੂੰ ਪਤਾ ਹੋਏਗਾ ਸਭ ਨੂੰ। ਔਰ ਇਹ ਕੰਮ ਲਗਾਤਾਰ ਜਾਰੀ ਹੈ, ਐਗਰੀਕਲਚਰ ਦੀ ਡਿਵੈਲਪਮੈਂਟ, ਇੰਡਸਟਰੀ ਦੀ ਡਿਵੈਲਪਮੈਂਟ, ਐਜੂਕੇਸ਼ਨ ਤੇ ਜ਼ੋਰ, ਹੈਲਥ ਤੇ ਜ਼ੋਰ, ਇਹ ਸਾਰੀਆਂ ਚੀਜ਼ਾਂ। ਔਰ ਮੈਂ ਇਹ ਕਹਾਂਗਾ ਕਿ ਅਰਥ ਐਨਵਾਇਰਮੈਂਟ ਤੇ ਭਾਵੀ ਪੀੜ੍ਹੀਆਂ ਨੂੰ ਖਿਆਲ ਰੱਖ ਕੇ, ਔਰ ਦੋਸਤੋ, ਮੈਂ ਵੀ ਤੁਹਾਨੂੰ ਗੁਜ਼ਾਰਿਸ਼ ਕਰਾਂਗਾ ਕਿ ਵੋਟ ਪਾਉਣ ਲੱਗਿਆਂ ਇਹ ਸਾਰੀਆਂ ਚੀਜ਼ਾਂ ਦੇਖੋ, ਕਿਉਂਕਿ ਤੁਹਾਡਾ ਭਵਿੱਖ ਇਹਦੇ ਨਾਲ ਜੁੜਿਆ ਹੋਇਆ। ਤੁਹਾਡੀਆਂ ਭਵਿੱਖ ਦੀਆਂ ਜਿਹੜੀਆਂ ਪੀੜ੍ਹੀਆਂ ਨੇ, ਉਹਨਾਂ ਦਾ ਵੀ ਭਵਿੱਖ ਜਿਹੜਾ ਉਹ ਇਹਦੇ ਨਾਲ ਜੁੜਿਆ ਹੋਇਆ। ਆਲਰੇਡੀ ਜਿਹੜੀ ਪੀੜ੍ਹੀ ਹੈ, ਉਹਦਾ ਵੀ ਭਵਿੱਖ ਜਿਹੜਾ ਹੈ ਇਹਦੇ ਨਾਲ ਜੁੜਿਆ ਹੋਇਆ। ਇਸ ਕਰਕੇ ਸਾਨੂੰ ਇਹ ਸੋਚਣਾ ਚਾਹੀਦਾ ਹੈ। ਮੈਂ ਅਕਸਰ ਕਿਹਾ ਕਰਦਾ, "ऐ खाक नशीनो, अब उठ बैठो, अब वक्त वो आ पहुंचा है जब ताज उछाले जाएंगे, जब तख्त गिराए जाएंगे।" ਸੋਚ ਕੇ ਵੋਟ ਵਾਲੇ ਦਿਨ ਬਹੁਤ ਹੀ ਕੀਮਤੀ, ਬਹੁਤ ਹੀ ਮਹਿੰਗਾ ਤੁਹਾਡਾ ਵੋਟ ਹੈ। ਕੋਈ ਧਰਮ ਦੇ ਨਾਲ ਜੋੜ ਕੇ ਜਾਂ ਆਪਣੀ ਇਮੋਸ਼ਨਸ ਦੇ ਨਾਲ ਜੋੜ ਕੇ ਜਾਂ ਹੋਰ ਕੋਈ ਕੰਸੀਡਰੇਸ਼ਨ ਦੇ ਨਾਲ ਵੋਟ ਨਾ ਪਾਓ। ਔਰ ਉਹ ਇੱਕ ਥੋੜੇ ਟਾਈਮ ਲਈ ਫਾਇਦਾ ਹੁੰਦਾ ਹੈ। ਕਈ ਵਾਰੀ ਆਦਮੀ ਸੋਚਦਾ ਦੋ ਚਾਰ ਦਿਨ ਜਿਹੜਾ ਉਹਦਾ ਫਾਇਦਾ ਹੋਏ ਜਾਂ ਇੱਕ ਸਾਲ ਫਾਇਦਾ ਹੋਏ, ਇਹ ਕਈ ਆਉਣ ਵਾਲੇ ਕਈ ਸਾਲਾਂ ਤੱਕ ਇਹਦਾ ਫਾਇਦਾ ਰਹੇਗਾ। नज़र को बदलो, नज़ारे बदल जाएंगे। कश्तियों को बदलने की जरूरत नहीं है, कश्तियों की दिशा को बदलो तो किनारे बदल जाएंगे। ਸੋ ਨਜ਼ਰੀਏ ਨੂੰ ਬਦਲਣਾ, ਔਰ ਨਜ਼ਰੀਆ ਆਮ ਆਦਮੀ ਪਾਰਟੀ ਸਿਰਫ ਦੋ ਸਾਲ ਹੋਏ, ਸਿਰਫ ਦੋ ਸਾਲ ਹੋਏ, ਦੋ ਸਾਲ ਬਹੁਤ ਛੋਟਾ ਸਮਾਂ ਹੁੰਦਾ ਹੈ। ਔਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਦੋ ਸਾਲ 'ਚ ਇਹ ਕੁਝ ਹੋਇਆ, ਵੋਟ ਦਾ ਇਸਤੇਮਾਲ ਕਰਨਾ ਉਹ ਸਮਾਜ ਲਈ, ਦੇਸ਼ ਲਈ ਬਹੁਤ ਹੀ ਫਾਇਦੇਮੰਦ ਹੋਏਗਾ। ਬਹੁਤ ਬਹੁਤ ਸ਼ੁਕਰੀਆ ਸਭ ਦਾ। Thank you.